ਹਾਂਜੀ, ਅੱਜ ਆਪਾਂ ਚੱਲੇ ਆਂ ਜੀ ਪਿੰਡ ਕਾਉਂਕੇ ਕਲਾਂ, ਜਿੱਥੇ ਹਰ ਸਾਲ ਬਾਬਾ ਰੋਡੂ ਜੀ ਦੀ ਯਾਦ ਵਿੱਚ ਮੇਲਾ ਲੱਗਦਾ। ਅੱਜ ਪੰਜ ਤਰੀਕ ਸੀ। ਪੰਜ ਤਰੀਕ ਨੂੰ ਬੀਬੀਆਂ ਭੈਣਾਂ ਦਾ ਮੇਲਾ ਹੁੰਦਾ, ਛੇ ਨੂੰ ਵੀਰਾਂ ਦਾ ਮੇਲਾ ਹੁੰਦਾ। ਤੇ ਤੁਹਾਨੂੰ ਦਿਖਾਉਣੇ ਆ ਉੱਥੋਂ ਦੀ ਰੌਣਕ ਤੇ ਨਾਲੇ ਤੁਹਾਨੂੰ ਦੱਸਾਂਗੇ ਉੱਥੋਂ ਦੇ ਇਤਿਹਾਸ ਬਾਰੇ। ਭਾਈ, ਕੀ ਹਾਲ ਆ? ਠੀਕ ਆ। ਆਪਾਂ ਆਏ ਹਾਂ ਜੀ ਅੱਜ ਪਿੰਡ ਕਾਉਂਕੇ ਤੇ ਬਾਬਾ ਰੋਡੂ ਜੀ ਦਾ ਮੇਲਾ ਲੱਗਦਾ। ਤਰੀਕ ਹੈਗੀ ਅੱਜ ਜੀ ਪੰਜ ਸਤੰਬਰ। ਅੱਜ ਬੀਬੀਆਂ ਭੈਣਾਂ ਦਾ ਮੇਲਾ ਤੇ ਕੱਲ ਨੂੰ ਛੇ ਤਰੀਕ ਨੂੰ ਅਹ, ਵੀਰਾਂ ਦਾ ਹੋਊਗਾ ਮੇਲਾ। ਇੱਥੇ ਜੋ ਮੈਥਾ ਜੋ ਇੱਥੇ ਸ਼ਰਾਬ ਚੜ੍ਹਦੀ ਹੈ ਬਾਬਾ ਰੋਡੂ ਜੀ ਦੇ। ਤੁਹਾਨੂੰ ਦਿਖਾਉਣੇ ਆ ਇੱਥੋਂ ਦੇ ਮੇਲੇ ਦੀਆਂ ਤਸਵੀਰਾਂ।
ਚਲੋ ਵੀਰੇ, ਮੱਥਾ ਟੇਕ ਲਾਂਗੇ, ਟੇਕਣ ਦਾ ਮਤਲਬ ਲਾਈਨ ਤੇ ਆ ਜਾਓ, ਰਾਸਤੇ 'ਚ ਨਾ ਖੜੋ।
ਮਸਲਾ ਦੇਖਣਾ ਪੈਣਾ ਆਪ ਖਬਰ ਕਰੋ।
ਆਜੋ ਜੀ, ਆਜੋ, ਆਜੋ, ਚੱਲਦੇ ਚੱਲਦੇ ਮੱਥਾ ਟੇਕ।
ਚਲੋ ਜੀ, ਅੱਗੇ ਅੱਗੇ ਆਈ ਜਾਓ ਜੀ।
ਚੱਲਦੇ ਮੱਥਾ ਟੇਕੋ, ਬਾਹਰ ਰਸ਼ ਬਹੁਤ ਹੈ ਜੀ।
ਚਲੋ ਜੀ।
ਆਜੋ ਜੀ, ਆਜੋ।
ਆਓ ਜੀ, ਆਓ, ਅੱਗੇ ਅੱਗੇ ਆਓ।
ਆਪਾਂ ਅੱਜ ਆਏ ਸੀ ਜੀ ਪਿੰਡ ਕਾਉਂਕੇ ਕਲਾਂ, ਜਿੱਥੇ ਹਰ ਸਾਲ ਬਾਬਾ ਰੋ- ਰੋਡੂ ਜੀ ਦੀ ਯਾਦ ਵਿੱਚ ਮੇਲਾ ਲੱਗਦਾ ਪੰਜ ਅਤੇ ਛੇ ਸਤੰਬਰ ਨੂੰ। ਤੇ ਅੱਜ ਪੰਜ ਤਰੀਕ ਨੂੰ ਹੈਗਾ ਜੀ, ਅੱਜ ਭੈਣਾਂ ਦਾ ਮੇਲਾ ਤੇ ਛੇ ਨੂੰ ਵੀਰਾਂ ਦਾ ਮੇਲਾ। ਤੇ ਆਪਾਂ ਇੱਥੋਂ ਦੇ ਇਤਿਹਾਸ ਬਾਰੇ ਗੱਲ ਕਰਾਂਗੇ। ਆਪਾਂ ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ ਪਿੰਡ ਕਾਉਂਕੇ ਕਲਾਂ ਤੋਂ।
ਮਾਤਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਠੀਕ ਠਾਕ ਆ ਸਿਹਤਾਂ?
ਬਹੁਤ ਵਧੀਆ, ਜਿਹੜੀ ਬੈਠੀ ਮੰਜੇ ਤੇ।
ਠੀਕ ਆ।
ਹੈ ਕਿ ਨਹੀਂ?
ਠੀਕ ਆ। ਤੇ ਅਸੀਂ ਆਏ ਸੀ ਅੱਜ ਮੇਲੇ ਤੇ ਜੀ ਕਾਉਂਕੇ ਤੁਹਾਡੇ ਪਿੰਡ ਆ, ਤੇ ਇਹ ਕੀ ਇਤਿਹਾਸ ਆ ਬਾਬਾ ਰੋਡੂ ਜੀ ਦਾ ਜੀ?
ਇਤਿਹਾਸ ਬਾਬੇ ਰੋਡੂ ਜੀ ਦਾ ਇਹ ਫੱਕਰ ਸੀ।
ਅੱਛਾ ਜੀ।
ਫੱਕਰ ਸੀ ਤੇ ਪਹਿਲਾਂ ਅਹ, ਕਿਸੇ ਨੇ ਸਾਡੇ ਹੀ ਗੁ- ਗੁਆਂਢ 'ਚ ਹੀ ਆ ਉਹ, ਉਹਨੇ ਤੁਹਾਡੇ ਕੋ ਵਰਗੇ ਨੇ ਸੁੱਖਿਆ ਵੀ ਬਾਬਾ ਮੇਰੇ ਬੱਚਾ ਹੋਵੇ, ਮੈਂ ਤੇਰੇ ਬੋਤਲ ਚੜਾਵਾਂ।
ਹਾਂਜੀ। ਅੱਛਾ ਜੀ। ਠੀਕ ਆ ਜੀ।
ਅੱਛਾ, ਚਲੋ ਠੀਕ ਆ। ਜਦੋਂ ਕੋ ਉਹ ਬੱਚਾ ਵੇਖਿਆ ਵੀ ਹੁਣ ਇਹ ਪੰਜ ਛੇ ਮਹੀਨੇ ਹੋਣ ਵਾਲਾ, ਤੇ ਉਹਨੇ ਹੋਣ ਨਾ ਦਿੱਤਾ।
ਹੂੰ।
ਅੱਗੋਂ ਦੂਜਾ ਮੈਨੂੰ ਦਾ ਗਾ ਕਹਿੰਦਾ ਕਿ ਉਹਨੇ ਕਿਹਾ ਵੀ ਮੈਂ ਬਾਬੇ ਦੇ ਬੋਤਲ ਦੇ ਆਵਾਂ।
ਹੂੰ।
ਇਹ ਸ਼ਰਾਬ ਪੀਂਦੇ ਸੀ ਬਾਬਾ ਜੀ।
ਅੱਛਾ ਜੀ।
ਤਾਂ ਹੀ ਫੇਰ ਲੱਗਦਾ ਇਹਦਾ ਮੇਲਾ।
ਠੀਕ ਹੈ।
ਹਾਂ, ਸਭ ਮੁਰਾਦਾਂ ਪੂਰੀਆਂ ਹੁੰਦੀਆਂ, ਇਹ ਕਿਹੜੀ ਗੱਲ ਵੀ ਨਹੀਂ ਹੁੰਦੀ।
ਠੀਕ ਹੈ।
ਜੇ ਲੱਗਦਾ ਤਾਂ ਉਹ ਕਹਿੰਦਾ, ਉਹਨੇ ਨਾ ਕਿਹਾ ਵੀ ਬਾਬੇ ਜੀ ਨੂੰ ਕਿਹੜਾ ਦੀਂਦਾ, ਤੇ ਉਹ ਬੋਤਲ ਅੱਧੀ ਲੈ ਗਈ।
ਅੱਛਾ।
ਅੱਧੀ ਬੋਤਲ ਲੈ ਗਿਆ। ਅੱਧੀ ਬੋਤਲ ਦੇ ਉੱਤੇ ਜਦੋਂ ਬਾਬਾ ਜੀ ਨੇ ਇਹਨਾਂ ਨੇ ਫੇਰੀ ਨਾ ਹੱਥ ਫੇਰਿਆ, ਕਹਿੰਦਾ ਲੈ ਬੱਚਾ, ਕਹਿੰਦਾ ਕਿ ਬਚਨ ਤਾਂ ਕੀਤਾ ਨਹੀਂ ਮੁੜਨਾ, ਠੀਕ ਹੈ, ਪਰ ਕਮਾਈ ਤੂੰ ਵੀ ਨਹੀਂ ਖਾਵੇਂਗਾ, ਅੱਧਾ ਹੀ ਹੋਊ।
ਹਾਂ। ਹੂੰ। ਅੱਛਾ।
ਫਿਰ ਉਹਨੂੰ ਰੇਹੜੀ ਬਣਾਈ ਵੀ ਸਾਡੇ ਸਹੁਰੇ ਨੇ ਤਾਂ ਦੇਖੀ ਹੈ।
ਹਾਂ।
ਠੀਕ ਹੈ। ਫਿਰ ਉਹ ਰੇਹੜੀ ਤੇ ਜਾਂਦਾ ਸੀ ਜੇ ਕਿਤੇ ਜਾਂਦੇ, ਕੋਈ ਏਡਾ ਖਾਸ ਨਹੀਂ ਸੀ।
ਅੱਛਾ, ਕਹਿੰਦੇ ਲੱਤਾਂ ਖੜ ਗਈਆਂ ਸੀ ਉਹਦੇ ਕਿਵੇਂ?
ਹੈ।
ਉਹਦੀਆਂ ਲੱਤਾਂ ਖੜ ਗਈਆਂ?
ਹਾਂ, ਐਵੇਂ ਹੀ ਜਮਾਂ ਹੀ ਨਹੀਂ ਇੱਥੇ ਹੋਇਆ ਸੀ।
ਹਾਂ।
ਫਿਰ ਫਿਰ ਉਹ ਤੋਂ ਬਾਅਦ ਫਿਰ ਜਿਹੜੇ ਮਨਾਉਂਦੇ ਆ, ਇਹ ਨਾ ਟਰੱਕ ਲੈ ਕੇ ਗਿਆ ਕਲਕੱਤੇ, ਖਨੀ ਗਾਂਜੇ ਦਾ ਖਨੀ ਕਾਹਦਾ ਲੈ ਕੇ ਗਿਆ, ਤੇ ਇਹ ਜਾਣਾ ਸੀ, ਫੜਿਆ।
ਹੂੰ। ਹਾਂਜੀ। ਅੱਛਾ ਜੀ। ਠੀਕ ਹੈ। ਹੂੰ। ਅੱਛਾ।
ਤੇ ਫਿਰ ਇਹਨੇ ਇੱਕ ਲੱਤ ਤੇ ਖੜ ਕੇ ਕਿਹਾ ਵੀ ਜੇ ਬਾਬਾ ਤੂੰ ਮੈਨੂੰ ਰੱਖੇ ਇੱਥੋਂ ਤੇ ਮੈਂ ਤੇਰੀ ਜਗ੍ਹਾ ਬਣਾਉ।
ਹੂੰ। ਠੀਕ ਹੈ।
ਫਿਰ ਉਹ ਇਹਦੀ ਪੂਰੀ ਹੋਈ, ਆ ਗਿਆ। ਉਹ ਤਾਂ ਫਿਰ ਮੁੜ ਕੇ ਨਹੀਂ ਗਿਆ ਉੱਥੇ ਕਲਕੱਤੇ ਨੂੰ।
ਠੀਕ। ਅੱਛਾ ਜੀ।
ਠੀਕ ਹੈ ਨਾ, ਹਾਂ। ਤੇ ਫਿਰ ਉਹਨੇ ਇਹ ਜਗ੍ਹਾ ਬਣਾਈ।
ਅੱਛਾ, ਉਹਨਾਂ ਵੱਲੋਂ ਮੇਲਾ ਲਵਾਇਆ ਜਾਂਦਾ ਇਹ?
ਹਾਂ, ਉਸ ਗੱਲ ਦਾ ਲੱਗਦਾ ਇਹ।
ਠੀਕ ਹੈ।
ਹੁਣ ਫਿਰ ਮ- ਟਰੱਕਾਂ ਵਾਲੇ ਹੋਰ ਸਾਰੇ ਸੁੱਖ ਕੇ ਆਉਂਦੇ ਆ, ਸੁੱਖ ਕੇ ਆਉਂਦੇ ਵੀ ਸਾਡਾ ਆਹ ਪੂਰਾ ਹੋ ਜੇ ਤੇ ਆਹ ਹੋ ਜੇ ਹੁੰਦਾ
ਹੂੰ। ਹੂੰ। ਹਾਂ। ਠੀਕ ਆ। ਇੱਥੇ ਸ਼ਰਾਬ ਹੀ ਸੁੱਕਦੀ ਆ ਕੱਲੀ?
ਹੈ।
ਕੱਲੀ ਸ਼ਰਾਬ ਸੁੱਕੀ ਜਾਂਦੀ ਹੈ ਨਾ?
ਹਾਂ ਹਾਂ ਹਾਂ।
ਸ਼ਰਾਬ ਦੀ।
ਨਹੀਂ ਨਹੀਂ, ਇਹ ਤਾਂ ਨਾਲ ਹੀ ਦੂਜਾ ਸਾਰਾ ਕੁਛ ਪੁੱਤ ਮੰਨ ਹੈਗਾ, ਏਡੇ ਨਹੀਂ ਹੈਗੇ ਵੀ ਨਹੀਂ ਹੈਗੇ।
ਹੂੰ। ਠੀਕ ਆ।
ਹਾਂ, ਤਾਂ ਇਹ ਚੜ੍ਹਦੀ ਆ। ਕਿਸੇ ਦੀ ਪੇਟੀ ਸੁੱਕੀ ਹੁੰਦੀ ਆ, ਕਿਸੇ ਦੀਆਂ ਦੋ ਪੇਟੀਆਂ ਸੁੱਕੀਆਂ ਹੁੰਦੀਆਂ।
ਹੂੰ।
ਜਦੋਂ ਆਉਂਦੇ ਆ ਨਾ ਵੀ ਜਦੋਂ ਹੁੰਦਾ ਵੀ ਮੈਂ ਤੇਰੀ ਵਰਛੀ ਤੇ ਜਾਵਾਂ, ਫਿਰ ਹੁਣ ਸਭ ਲੈ ਕੇ ਆਉਣਗੇ।
ਹਾਂ। ਹਾਂ। ਠੀਕ ਹੈ।
ਇਉਂ ਕਰ ਇਹਦੀ ਆਹ ਆਹ
ਠੀਕ ਹੈ ਜੀ। ਤੇ ਕੱਲ ਨੂੰ ਕੱਲ ਨੂੰ ਮੇਲਾ ਜਿਹੜਾ ਭਾਈਆਂ ਦਾ, ਕੱਲ ਨੂੰ ਸ਼ਰਾਬ ਦਾ ਲੰਗਰ ਚੱਲਦਾ ਫਿਰ ਇੱਥੇ ਨਾ?
ਕੱਲ ਤਾਂ ਹੀ ਹੁਣ ਇਹਨਾਂ ਦੀਆਂ ਬੁੜੀਆਂ ਕਹਿੰਦੀਆਂ ਨਾ, ਦੂਜਾ ਮੈਂ ਉਹਨਾਂ ਦਾ ਗਾ, ਵੀ ਤੁਸੀਂ ਤਾਂ ਨਿੱਤ ਮੇਲੇ ਵੇਹਨੀਆਂ ਤੇ ਸਾਨੂੰ ਕੋਈ ਵੀ ਕਹਿੰਦਾ ਦਿਖਾਉਂਦੇ, ਉਧਰ ਅਖੰਡ ਪਾਠ ਖੁੱਲਿਆ ਹੋਇਆ।
ਹਾਂ। ਹੂੰ। ਠੀਕ ਹੈ।
ਠੀਕ ਹੈ, ਤੇ ਉਹ ਫਿਰ ਇਹਨਾਂ ਨੇ ਹੁਣ ਇਹ ਦਿਨ ਵੇਖੋ ਬੁੜੀਆਂ ਵਾਲਾ ਰੱਖਤਾ ਵੀ ਇਸ ਦਿਨ ਤੇ ਬੁੜੀਆਂ ਆਉਣਗੀਆਂ, ਬੰਦਾ ਕੋਈ ਨਹੀਂ ਵੜੂਗਾ।
ਠੀਕ ਹੈ ਜੀ। ਠੀਕ ਹੈ।
ਲੱਗੇ ਵੀ ਹੋਣਗੇ ਇੱਥੇ ਪਹਿਰੇ ਪੂਰੇ ਨਰਸਾਂ ਦੇ।
ਹਾਂਜੀ, ਹਾਂ।
ਤੇ ਇਹ ਹੁਣ ਤਾਂ ਸੀ ਤੇ ਸਵੇਰੇ ਹਾਲਤ ਵੇਖਣ ਵਾਲੀ, ਜਿਹੜਾ ਸਵੇਰੇ ਕਰਨ ਇੰਨਾ ਪੀ ਪੀ ਲੋਟ ਹੁੰਦੇ ਆ ਪੁੱਤ, ਸਿਰਾ ਹੀ ਨੱਚਦੇ ਆ, ਫਿਰ ਢੋਲ ਵਜਾਉਂਦੇ ਆ, ਇੰਨਾ ਕੁਛ ਦਿਨ ਛਿਪਦੇ ਨੂੰ ਇੰਨਾ ਕੁਛ ਕਰਦੇ ਆ ਨਾ।
ਠੀਕ ਹੈ। ਹਾਂਜੀ। ਹੂੰ। ਹਾਂ।
ਇਸ ਵੇਲੇ ਆ ਜੇ ਸਵੇਰ ਨੂੰ, ਸਵੇਰ ਨੂੰ ਸ਼ੁਰੂ ਹੀ ਹੋ ਜਾਣੇ।
ਫੇਰ ਕੁਛ ਡਿੱਗੇ ਪਏ ਵੀ ਮਿਲਦੇ ਆ, ਰਾਹਾਂ 'ਚ ਵੀ ਮਿਲਦੇ ਆ ਡਿੱਗੇ।
ਹੁਣ ਪਹਿਲਾਂ ਇੱਧਰ ਅਖੰਡ ਪਾਠ ਖੁੱਲਿਆ ਹੁੰਦਾ ਸੀ।
ਠੀਕ ਹੈ। ਸਵੇਰੇ ਕਿੰਨੇ ਵਜੇ ਸ਼ੁਰੂ ਹੋ ਜਾਂਦਾ ਫਿਰ ਇਹ ਲੰਗਰ?
ਇਹਦਾ ਤੂੰ ਦੇਖ ਅੱਠ ਵਜੇ ਨਹੀਂ ਦਿੰਦੇ।
ਅੱਠ ਵਜੇ ਨੂੰ। ਠੀਕ ਹੈ।
ਵੇਖ ਜੀ ਹਾਲਤ ਇਹਨਾਂ ਦੀ ਵੀ, ਠੀਕ ਆ।
ਕੱਲ ਨੂੰ ਵੀ ਵੇਖਾਂਗੇ ਜੇ ਸਮਾਂ ਮਿਲਿਆ ਤਾਂ।
ਨਹੀਂ ਨਹੀਂ, ਵੀ ਵੇਖੀ ਕੀ ਕਰਦੇ ਆ ਇਹ, ਹਾਏ ਹਾਏ ਬੁਰਾ ਹਾਲ ਕਰਦੇ ਆ, ਬੁਰਾ।
ਹੂੰ। ਠੀਕ ਹੈ ਮਾਤਾ ਜੀ।
ਹਾਂ, ਤੇ ਇਹ ਦੂਜਾ ਸਾਡੇ ਪਿੰਡ ਦੇ ਤਿੰਨ ਮਰ ਗਏ।
ਅੱਛਾ ਜੀ।
ਜਦੋਂ ਵੇਖ ਪੁੱਤ, ਇਹ ਬਾਬੇ ਜੀ ਨੇ ਇਹ ਗੱਲ ਕਹੀ ਵੀ ਆ ਵੀ ਇਹ ਪ੍ਰਸ਼ਾਦ ਕਰਕੇ ਦੇਖਣ ਆਪ ਵੀ ਪ੍ਰਸ਼ਾਦ ਬੰਨੂ ਦਿਓ, ਕੁਛ ਨਹੀਂ ਕਿਸੇ ਨੂੰ ਹੁੰਦਾ।
ਹਾਂ ਹਾਂ, ਪ੍ਰਸ਼ਾਦ ਵਾਂਗੂ ਲਓ।
ਜਦੋਂ ਬੰਨ ਹੀ ਟੁੱਟੇ ਵੇ ਆ ਫਿਰ ਕੀ ਕਰੇ?
ਪਰ ਲੋਕ ਲਾਲਚ ਕਰ ਜਾਂਦੇ ਆ ਨਾ, ਬੋਤਲ ਬੋਤਲ ਪੀ ਜਾਂਦੇ ਆ।
ਹਾਂ, ਫਿਰ ਇਹ ਨਹੀਂ ਪਤਾ ਪੁੱਤ ਕਿਸੇ ਦੀ ਕਿਹੋ ਜਿਹੀ ਆਉਂਦੀ ਹੈ, ਕਿਸੇ ਦੀ ਕਿਹੋ ਜਿਹੀ ਆਉਂਦੀ।
ਹਾਂ ਹਾਂ।
ਠੀਕ ਹੈ, ਪਾਣੀ ਤਾਂ ਨਹੀਂ ਇਹਨਾਂ ਨੇ ਵੀ
ਕਹਿੰਦੇ ਐਂ ਵੀ ਆ, ਜਿਹੜਾ ਇੱਥੇ ਵੀ ਉਹਨੂੰ ਨਸ਼ਾ ਨਹੀਂ ਕਰਦਾ ਨਾ, ਜਿਹੜਾ ਬਾਹਰ ਲੈ ਕੇ ਆਉਂਦਾ ਉਹਨੂੰ ਨਸ਼ਾ ਫਿਰ ਕਰਦੀ ਆ।
ਉਹ ਉਹੀ ਤਾਂ ਗੱਲ ਆ, ਇੱਥੇ ਤਾਂ ਸਾਰਿਆਂ ਨੂੰ ਪਤਾ ਵੀ ਆਪਾਂ ਇਹੋ ਜਿਹੀ ਚਾੜ੍ਹ ਕੇ ਤੇ ਹੁਣ ਉੱਥੇ ਬਾਹਰ ਬਾਹਰ ਤਾਂ ਜਿਹੋ ਜਿਹੀ ਹੋਈ ਉਹੋ ਜਿਹੀ ਲਿਆਉਣੀ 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 ਲਿਆਉਣੀ।
ਹਾਂਜੀ। ਹੂੰ।
ਠੇਕਾ ਵੀ ਖੁੱਲਿਆ ਹੋਊ ਇੱਥੇ ਨੇੜੇ ਤੇੜੇ, ਉੱਥੋਂ ਵੀ ਮਿਲਦੀਆਂ ਹੁੰਦੀਆਂ ਹੈਗੀਆਂ ਨੇ।
ਠੀਕ ਹੈ। ਹਾਂਜੀ ਹਾਂਜੀ।
ਆਹ ਗੱਲ ਸੀ ਤਾਂ ਬਾਬੇ ਜੀ ਦੀ ਇਹ ਪਹਿਲਾਂ ਉੱਥੇ ਸਾਡੇ ਅੰਦਰਲੇ ਘਰਾਂ ਕੋਲੇ ਰਹਿੰਦੇ ਸੀਗੇ।
ਹੂੰ।
ਦੂਜਾ ਜਾਣੀ ਆਪਣੇ ਬੈਠ ਕੇ ਜਿੰਨੀ ਉਹ ਪਾਈ ਵੀ ਸੀ ਝੋਹੜੀ।
ਅੱਛਾ ਜੀ।
ਉਹਨਾਂ ਨੇ ਕਿਹਾ ਬਈ ਬਾਬੇ ਜੀ ਨੂੰ ਆਪਾਂ ਨਾ ਹੋਰ ਥਾਂ ਦੇ ਦਈਏ।
ਹੂੰ।
ਉਹਨਾਂ ਨੇ ਉਹ ਥਾਂ ਬਦਲ ਲਿਆ।
ਅੱਛਾ।
ਵੇਲਾ ਫਿਰ ਬੁਰਾ ਹਾਲ ਕਰਤਾ।
ਅੱਛਾ।
ਹਾਂ, ਉਹਨਾਂ ਦਾ ਹਾਨੀ ਸਾਰ ਉਹ ਥਾਂ ਇਹਨਾਂ ਨੂੰ ਛੱਡਣਾ ਪਿਆ।
ਹੂੰ।
ਉਵੇਂ ਜਗ੍ਹਾ ਜੀ ਬਣਾਤੀ ਤੇ ਉਹਨਾਂ ਥਾਂ ਛੱਡ ਦਿੱਤੀ।
ਅੱਛਾ।
ਉੱਥੇ ਉੱਥੇ ਵੀ ਮੱਥਾ ਟੇਕਦੇ ਆ, ਮੰਨਦੇ ਆ ਤੈਨੂੰ।
ਠੀਕ ਹੈ, ਠੀਕ ਹੈ।
ਆਹ ਇਤਿਹਾਸ ਸੀ ਉਹਨਾਂ ਦਾ ਪੁੱਤ।
ਠੀਕ ਹੈ ਮਾਤਾ ਜੀ, ਧੰਨਵਾਦ ਜਾਣਕਾਰੀ ਦੇਣ ਲਈ।
ਹੈ ਹੈ
ਧੰਨਵਾਦ ਤੁਹਾਡਾ ਜਾਣਕਾਰੀ ਦਿੱਤੀ ਜਿਹੜੀ ਤੁਸੀਂ।
ਹਾਂ, ਨਹੀਂ ਇਹੀ ਗੱਲ ਆ ਪੁੱਤ, ਇਹੀ ਇਹੀ ਸੀ।
ਹਾਂ, ਠੀਕ ਹੈ ਜੀ।